ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਤੇ ਉਹਨਾਂ ਨੇ ਆਪਣਾ ਪਰਿਵਾਰ ਵਾਰਿਆ ਤੇ ਉਹਨੂੰ ਸਮਰਪਿਤ ਸਮਰਾਲੇ ਦੇ ਵਿੱਚੋਂ ਪੈਦਲ ਯਾਤਰਾ ਸਮੂਹ ਸਮਰਾਲਾ ਸੰਗਤ ਵੱਲੋਂ ਕੱਢੀ ਜਾ ਰਹੀ ਹੈ, ਕਿਉਂਕਿ ਸਾਰੀ ਸੰਗਤ ਗੁਰੂ ਸਾਹਿਬ ਦੇ ਪ੍ਰਤੀ ਨਤਮਸਤਕ ਹੋਣ ਜਾ ਰਹੀ ਹੈ ਤੇ ਉਹਨਾਂ ਦੀਆਂ ਜਿਹੜੀਆਂ ਕੀਤੀਆਂ ਕੁਰਬਾਨੀਆਂ ਨੇ, ਉਹਨਾਂ ਦੇ ਪ੍ਰਤੀ ਉਹਨਾਂ ਦੀ ਸ਼ਰਧਾ ਭਾਵਨਾ ਹੈ, ਜਿਹਦੇ ਜ਼ਰੀਏ ਅੱਜ ਸੰਗਤ ਪੈਦਲ ਯਾਤਰਾ ਦੇ ਵਿੱਚ ਸ਼ਾਮਲ ਹੋ ਰਹੀ ਹੈ। ਅੱਜ ਸਮਰਾਲੇ ਤੋਂ ਜਿਹੜੀ ਇਹ ਪੈਦਲ ਯਾਤਰਾ ਚੱਲੀ ਹੈ, ਇਹਦੇ ਵਿੱਚ ਸਾਰੀਆਂ ਸੰਗਤਾਂ ਨੇ ਆਪਣੇ ਆਪਣੇ ਇੱਥੇ ਪਰਿਵਾਰਾਂ ਦੇ ਨਾਲ ਪਹੁੰਚ ਕੇ ਪੈਦਲ ਯਾਤਰਾ ਦੇ ਵਿੱਚ ਸ਼ਮੂਲੀਅਤ ਕੀਤੀ ਆ, ਕਿਉਂਕਿ ਜਿਹੜੀ ਸੰਗਤ ਆ ਉਹ ਗੁਰੂ ਸਾਹਿਬ ਦੇ ਸਿਮਰਨ ਦਾ ਜਾਪ ਕਰਦੇ ਹੋਏ ਜਾ ਰਹੇ ਨੇ, ਕਿਉਂਕਿ ਗੁਰੂ ਸਾਹਿਬ ਦੀਆਂ ਕੀਤੀਆਂ ਕੁਰਬਾਨੀਆਂ ਦਾ ਜੇਕਰ ਆਪਾਂ ਰੋਮ ਰੋਮ ਵੀ ਸ਼ੁਕਰਾਨਾ ਕਰੀਏ ਤਾਂ ਕੀਤਾ ਨਹੀਂ ਜਾ ਸਕਦਾ। ਇਸ ਲਈ ਜਿਹੜੀ ਇਹ ਪੰਜਾਬ ਦੀ ਧਰਤੀ ਆ, ਇਹਦੇ ਉੱਤੇ ਤਾਂ ਸਾਡੇ ਗੁਰੂਆਂ ਪੀਰਾਂ ਨੇ ਜਨਮ ਲਿਆ ਤੇ ਸਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰਹਿਣ ਦਾ ਸੰਦੇਸ਼ ਦਿੱਤਾ ਤੇ ਸੰਗਤ ਇਸੇ ਤਰੀਕੇ ਆਪਣੀ ਸ਼ਰਧਾ ਭਾਵਨਾ ਵਿਅਕਤ ਕਰਦੀ ਆ ਰਹੀ ਹੈ। ਇੱਥੇ ਹੁਣ ਅਸੀਂ ਬਾਲਿਓ ਪਹੁੰਚ ਚੁੱਕੇ ਹਾਂ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ। ਹੁਣ ਇਸ ਤੋਂ ਅੱਗੇ ਤਕਰੀਬਨ 1.5 ਤੋਂ 2 ਘੰਟੇ ਦਾ ਸਫ਼ਰ ਹੈ ਜੋ ਸੰਗਤ ਵਾਹਿਗੁਰੂ ਦਾ ਸਿਮਰਨ ਕਰਦੀ ਹੋਈ ਉੱਥੇ ਪਹੁੰਚੂਗੀ। ਇੱਥੋਂ ਹੁਣ ਰਹਿ ਗਈ ਜੀ ਸਾਡੀ 7 ਕਿਲੋਮੀਟਰ ਦੀ ਜਿਹੜਾ ਹੈਗਾ ਏ, ਉਹ ਹਜੇ ਪੈਦਲ ਯਾਤਰਾ ਹੈਗੀ ਹੈ, ਜਿਹਨੂੰ ਸੰਗਤ ਬੜੇ ਪਿਆਰ ਦੇ ਨਾਲ ਤੈਅ ਕਰਦੀ ਜਾ ਰਹੀ ਹੈ।